ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਜਦੋਂ ਆਪਾਂ ਪੈਟਰੋਲ ਪੰਪ 'ਤੇ ਪੈਟਰੋਲ ਪਵਾਉਣ ਜਾਂਦੇ ਹਾਂ ਤਾਂ ਆਪਾਂ ਇੱਕ ਚੀਜ਼ ਹੀ ਨੋਟ ਕਰਦੇ ਹਾਂ, ਉਹ ਇਹ ਕਿ ਸਾਨੂੰ 100 ਦਾ, 200 ਦਾ ਤੇਲ ਸਹੀ ਪੈ ਰਿਹਾ, ਮੀਟਰ ਸਹੀ ਚੱਲ ਰਿਹਾ ਹੈਗਾ। ਇਹ ਤੋਂ ਵੱਡੀ ਵੀ ਚੀਜ਼ ਹੁੰਦੀ ਹੈ ਜਿਹੜੀ ਅਸੀਂ ਕਦੇ ਚੈੱਕ ਹੀ ਨਹੀਂ ਕਰਦੇ, ਜਿਹਦੇ ਕਰਕੇ ਸਾਡੇ ਨਾਲ ਬਹੁਤ ਵੱਡਾ ਘਪਲਾ ਹੁੰਦਾ, ਸਾਨੂੰ ਸ਼ੁੱਧ ਪੈਟਰੋਲ ਨਹੀਂ ਮਿਲਦਾ, ਜਿਹਦੇ ਕਰਕੇ ਆਪਣੇ ਮੋਟਰਸਾਈਕਲ, ਗੱਡੀਆਂ ਦਾ ਇੰਜਣ ਵੀ ਖਰਾਬ ਹੁੰਦਾ, ਬਹੁਤ ਨੁਕਸਾਨ ਪਹੁੰਚਦਾ। ਹੁਣ ਆਪਾਂ ਮੇਨ ਚੀਜ਼ ਨਹੀਂ ਚੈੱਕ ਕਰਦੇ, ਉਹ ਹੁੰਦੀ ਆ ਡੈਂਸਿਟੀ। ਡੈਂਸਿਟੀ ਪੈਟਰੋਲ ਦੀ ਹੋਣੀ ਚਾਹੀਦੀ ਆ ਕਮ ਸੇ ਕਮ 720 ਤੋਂ ਲੈ ਕੇ 775 ਦੇ ਵਿੱਚ ਹੋਣੀ ਚਾਹੀਦੀ ਹੈ ਤੇ ਇਹ ਡੈਂਸਿਟੀ ਡੀਜ਼ਲ ਦੇ ਵਿੱਚ 820 ਤੋਂ ਲੈ ਕੇ 870 ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਇਹ ਹੁੰਦਾ ਗਾ ਮੇਨ ਚੀਜ਼ ਪੈਟਰੋਲ ਨੂੰ ਚੈੱਕ ਕਰਨ ਦਾ। ਸੋ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਸਾਰਿਆਂ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਆਮ ਬੰਦੇ ਤੱਕ ਇਹ ਗੱਲ ਪਹੁੰਚ ਸਕੇ ਕਿ ਅਸਲ ਵਿੱਚ ਇਹ ਦੱਸਦੀ ਆ ਡੈਂਸਿਟੀ ਕਿ ਪੈਟਰੋਲ ਦੀ ਕੁਆਲਿਟੀ ਕੀ ਆ, ਵਧੀਆ ਗਾ ਘਟੀਆ। ਜੇ ਡੈਂਸਿਟੀ ਵਧੀਆ ਹੋਊਗਾ ਤਾਂ ਸਮਝ ਲਓ ਪੈਟਰੋਲ ਵਧੀਆ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।